ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਅੱਜ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਵਿਖਾਉਣੇ ਆ। 2 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਬੱਚੇ ਤੋਂ ਬਿਨਾਂ, ਇੱਕ ਆ ਨੀਲੀ ਬੂਰੀ ਕੱਟੀ ਤੁਹਾਨੂੰ ਵਿਖਾਉਣੀ ਆ, ਇੱਕ ਆ ਸੂਈ ਮੱਝ ਤੁਹਾਨੂੰ ਦਿਖਾਉਣੀ ਆ ਤੇ ਇਹਦੇ ਮਗਰ ਵੀ ਕੱਟੀ ਆ, ਤੇ ਇੱਕ ਆ ਵੀ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ।
ਇਹ ਮਗਰ ਕੱਟੀ ਹੈ।
ਅਜੇ ਕਾਫੀ ਵੈਰਾਈਟੀ ਤੁਹਾਨੂੰ ਜਿਹੜੀ ਆ ਵੱਖਰੀ ਵੱਖਰੀ ਤੁਹਾਨੂੰ ਦਿਖਾਵਾਂਗੇ, ਵੀਡੀਓ ਪੂਰੀ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਵੇਖ ਲਓ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ,
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9816965751।
ਠੀਕ ਹੈ, ਪਾਉਣਾ ਮੰਡੀ ਮਾਲ ਐਤਕੀ ਫਿਰ?
ਹਾਂਜੀ। ਨਹੀਂ, ਮੰਡੀ ਕੀ ਪਾਉਣਾ, ਇੱਥੇ ਸਾਡੀ ਮੰਡੀ ਲੱਗੀ ਆ ਜੀ।
ਮੈਂ ਕਿਹਾ ਤੁਸੀਂ ਲੈ ਜਾਇਓ ਇੱਕ ਵਾਰੀ ਮੰਡੀ, ਸਾਰੀ ਮੰਡੀ 'ਚ ਸਭ ਤੋਂ ਜਾਇਜ਼ ਭਾਅ।
ਹਾਂ, ਉਹਦਾ ਵੇਖਣ ਨੂੰ ਜਾਵਾਂਗੇ। ਨਹੀਂ, ਮੰਡੀ ਕੀ ਖੜਨਾ, ਚਲ ਇੱਥੇ ਹੀ। ਕੋਈ ਗੱਲ ਨਹੀਂ, ਇੱਥੇ ਭਾਅ ਆਪਾਂ ਜਾਇਜ਼ ਕਰ ਦਿੰਦੇ ਅੱਜ।
ਠੀਕ ਹੈ।
ਹਾਂ,
ਤੇ ਚਲੋ ਸ਼ੁਰੂਆਤ ਫਿਰ ਨੀਲੀ ਤੋਂ ਹੀ ਆਪਾਂ ਕਰਨੀ ਆ।
ਨੀਲੀ ਪੂਰੀ ਤੋਂ ਕਰ ਲਓ।
ਬਿੱਲੀਆਂ ਅੱਖਾਂ ਲਈ ਆ ਜਿਹੜੀ, ਤੇ ਥੱਲੇ ਵੀ ਆਪਾਂ ਦੇਖ ਸਕਦੇ ਹਾਂ ਕਾਫੀ ਸਫਾਈ 'ਚ ਆ। ਦੱਸੀਏ?
ਇਹਨੂੰ ਵੀਰ ਜੀ 20 ਤੋਂ 25 ਦੇ ਸੂਈ ਨੂੰ ਹੋਏ ਜੀ।
ਅੱਛਾ, ਠੀਕ ਆ।
ਕੱਟਾ ਹੀ ਤਾਂ ਮਰ ਗਿਆ ਜੀ। ਤੇ ਮਿਲਦੀ ਕਿਸੇ ਦੇ ਘਰ ਜਾ ਕੇ ਵੀ ਲੱਤ ਮਾਰੇ ਜਾਂ ਟੀਕਾ ਲਵਾਵੇ, ਆਪਾਂ ਤਾਂ ਵੀ ਜ਼ਿੰਮੇਵਾਰ। ਇਦਾਂ ਹੀ ਬਸ, ਇਦਾਂ ਹੀ ਉਹ ਇਦਾਂ ਹੀ ਭਾਜੀ।
ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ ਵਾ। ਬਾਕੀ ਨੀਲੀ ਦੀਆਂ ਮੱਝਾਂ ਵੈਸੇ ਹੀ ਠੰਡੀਆਂ ਹੁੰਦੀਆਂ ਵਾ।
ਆਹੋ, ਉਧਰ ਉਧਰ ਦੇਖੋ, ਉਹਦੇ ਧਾਰ ਮੰਗਦੀ ਆ ਉਧਰ।
ਠੀਕ ਆ,
ਚੋਣ ਨੂੰ ਵੇਖੋ, ਸੀਲ ਬੜੀ, ਕਿਸੇ ਦੇ ਘਰ ਜਾ ਕੇ ਵੀ ਟੀਕਾ ਲਵਾਵੇ ਤਾਂ ਵੀ ਜ਼ਿੰਮੇਵਾਰ ਆ।
ਠੀਕ ਆ।
ਭਾਵੇਂ ਗੱਡੀ ਤੋਂ ਲਾਉਂਦਾ ਸਾਰ ਕੋਈ ਚੋਲੀ ਦੀ ਪੂਰੀ ਗਰੰਟੀ ਆ।
ਅੱਛਾ, ਹਾਂਜੀ।
ਦੁੱਧ ਕੋਲ ਹੈਗਾ 11 ਕਿਲੋ, ਸਾਡੇ ਕੋਲ ਥੋੜਾ ਦਿਨ ਨਹੀਂ ਲਾਇਆ।
ਅੱਛਾ, ਪੱਕਾ ਦੁੱਧ ਹੈਗਾ 9 ਲੀਟਰ?
ਹੁਣ ਦੁੱਧ 9 ਕਿਲੋ ਦੀ ਆਪਾਂ ਗਰੰਟੀ ਦੇਵਾਂਗੇ। 9 ਕਿਲੋ ਜੋ ਪਾ ਘੱਟ ਸਕਦਾ, ਆਪਾਂ ਵੱਧ ਨਹੀਂ ਸਕਦਾ, ਆਪਾਂ ਕਹਿੰਦੇ ਆ।
ਤੋਰੋ ਹਾਂ ਇੱਕ ਵਾਰੀ।
ਹਾਂ, ਮਾੜੀ ਇੱਕ ਸ਼ਰਨ ਮਾਰ, ਮਾੜੀ ਮਾਰਦੀ ਜੇ ਬਸ ਮਾੜੀ।
ਮਾੜੀ ਜਿਹੀ ਸਰਨ ਮਾਰਦੀ ਆ, ਬਾਕੀ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਆਨੇ ਦੱਸਿਆ ਚੰਗਾ ਦਾ ਭਾਈ ਮੁੜ ਕੇ।
ਚਿਹਰੇ ਦੀ ਬੜੀ ਸੋਹਣੀ, ਇੱਕ ਮਿੰਟ ਰੋਕੋ ਵੀਰ ਜੀ, ਚਿਹਰਾ ਵਿਖਾਈ ਜਰਾ ਜੀ। ਆਹ ਦੇਖ ਸਕਦੇ ਜੀ,
ਆਹ ਫਿਰ ਦੰਦ ਨੂੰ ਦੇਖੋ ਜੀ, ਠੰਡੀ ਬੜੀ ਆ
ਬਾਕੀ ਠੰਡੀ ਧੀਰੀ ਆ। ਨੀਲੀ ਦੀਆਂ ਮੱਝਾਂ ਵੈਸੇ ਜ਼ਿਆਦਾਤਰ ਠੰਡੀਆਂ ਹੁੰਦੀਆਂ। ਇੱਕ ਮਿੰਟ ਰੋਕੀ ਰਹਿਣ ਦੇ ਵੀਰ ਜੀ। ਆਹ ਥਣ ਵੀ ਇਹਦੇ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਚਾਰੇ ਥਣ।
ਭਾਈ, ਮੱਝ ਸਾਰੀ ਚੰਗੀ ਆ।
ਚਲੋ ਲੈ ਜਾ ਫਿਰ। ਇਹ ਸਰਨ ਜਿਹੜੀ ਮਾਰਦੀ ਬਸ,
ਚੱਲ
ਇਹ ਤਾਂ ਅਸੀਂ ਆਪਣਾ ਆਪ ਵੇਖ ਕੇ ਖੜਨਾ।
ਹਾਂ, ਬਾਕੀ ਭਾਜੀ ਲੱਤ ਮਾਰੇ ਕਿਸੇ ਦੇ ਘਰ ਜਾ ਕੇ ਮਿਲੇ ਨਾ, ਉਹਦੀ ਗਰੰਟੀ ਦੁੱਧ 9 ਕਿਲੋ ਹੋਵੇ ਤਾਂ ਵੀ ਆਪਣੀ ਗਰੰਟੀ ਹੈ।
ਅੱਛਾ, ਠੀਕ ਆ,
ਹਾਂ, ਬਾਕੀ ਇਦਾਂ ਜਿੱਥੇ ਮਰਜ਼ੀ ਬਹਿ ਜਾਓ, ਆਹ ਇਹ ਲੱਤ ਮਾਰਨੀ ਫਿਰ ਮਾਰੀ ਜਾਣੀ, ਧਾਰ ਤੇ ਮਿਲੂਗੀ।
ਠੀਕ ਆ, ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤੇ ਕਰਦਾ 62,000, 60,000 ਦੀ ਦੇ ਦਾਂਗੇ।
ਹਾਂਜੀ, 60,000 ਦੀ। ਹੋਰ ਕਰਨਾ ਵਿੱਚ ਮਾਨਤਨ ਕਿ ਜੇ ਅੱਜ ਵਿਸਾਖੀ ਵਸੂਖੀ ਆਈ ਆ, ਜੈਸ ਨੂੰ ਹੀ ਕਰੋ।
ਹਾਂ, ਤੁਸੀਂ ਮਾਨਤਾਨ ਕਰਾ ਦਿਓ ਜੋ ਕਰਾਉਣਾ। 50,000 ਦੀ ਭਾਈ ਦੇ ਦਾਂਗੇ, ਦੇ ਦਾਂਗੇ 56 ਦੀ।
ਅੱਛਾ, 56,000 ਦੀ ਦੇ ਦਾ, ਦੁੱਧ 9 ਲੀਟਰ ਚਵਾ ਕੇ।
ਚਵਾ ਕੇ ਭੂਰ ਛੱਟਾ ਥਣ ਘੱਟ ਵੱਧ ਆਨਲਾਈਨ ਚੱਲੂਗੀ ਤਾਂ ਵੀ ਆਪਣੀ 9 ਕਿਲੋ ਗਰੰਟੀ ਜੇ 8.5 ਦੀ, ਜੇ ਉਦਾਂ ਚੱਲੂ ਤਾਂ ਵੀ ਗਰੰਟੀ ਆਪਣੀ।
ਅੱਛਾ, ਠੀਕ ਹੈ, ਠੀਕ ਆ।
ਹਾਂ,
ਤੇ ਇਹਦੇ ਥਣ ਬਹਿਣੀ ਵਾਲੇ ਪਾਸੇ ਤੋਂ ਵੀ ਦੇਖ ਸਕਦੇ ਆ ਇੱਕ ਵਾਰੀ।
ਤੇ ਇੱਕ ਆ ਵੀ ਮੱਝ ਤੁਹਾਨੂੰ ਇਹਦੇ ਮਗਰ
ਇਹਦੀ ਆ ਕੱਟੀ ਜੇ। ਮੇਰਾ ਵੀਰ ਸਮਝੇ, ਇਹਦੇ ਮੂੰਹ ਤੇ ਇਹਦੀ ਕੱਟੀ ਆ।
ਨੀਲੀ ਦੀ ਕੱਟੀ ਜੇ, ਇਹ 2 ਨੰਬਰ ਵਾਲੀ ਮੱਝ ਦੀ ਕੱਟੀ ਜੇ।
ਹਲੋ।
ਜਿਹੜੀ ਪਹਿਲੇ ਨੰਬਰ ਵਾਲੀ ਉਹ ਬੱਚੇ ਤੋਂ ਬਿਨਾਂ ਹੀ ਆ।
ਹਾਂ।
ਆ ਜਿਹੜੀ ਹੁਣ ਤੁਹਾਨੂੰ ਵਿਖਾਉਣੀ ਆ, ਇਹਦੀ ਕੱਟੀ ਆ ਜਿਹੜੀ ਕੱਟੀ, ਇਹਦੇ ਮਗਰ ਵੀ ਨੀਲੀ ਦੀ ਆ, ਪਰ ਰਲਦੀ ਜਿਹੜੀ ਉਹਦੇ ਨਾਲ ਆ, ਪਰ ਹੈਗੀ 2 ਨੰਬਰ ਵਾਲੀ ਦੀ ਆ। ਉਸ ਹਿਸਾਬ ਨਾਲ ਕੋਈ ਵੀਰ ਧਿਆਨ ਨਾਲ ਵੇਖੇ, ਭੁਲੇਖਾ ਨਾ ਲੱਗ ਜੇ ਕਿਸੇ ਨੂੰ। ਬਾਕੀ ਕੱਟੀ ਸੋਹਣੀ ਆ, ਇਹਦੇ ਮਗਰ ਵੀ ਚੰਗੀ ਕੱਟੀ ਆ ਨੀਲੀ ਦੀ। ਆਪ ਵੀ ਝੋਟੀ ਚਲੋ ਸੋਹਣੀ ਆ।
ਮਿਲਦੀ ਕੱਟੀ ਦੇ ਭਾਜੀ ਦੋਵੇਂ ਟਾਈਮ ਲੈਣੇ।
ਤੇ ਥੱਲੇ ਵੀ ਸਫਾਈ ਚ ਆ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਤੇ ਦੋਵੇਂ ਟਾਈਮ ਕੱਟੀ ਤੇ ਮਿਲਦੀ ਫਿਰ?
ਦੋਵੇਂ ਟਾਈਮ ਲੈਣੇ ਕਿ ਕੱਟੀ ਦੀ ਮਿਲਦੀ, ਕੱਟੀ ਦੇ।
ਠੀਕ ਆ। ਕਿੰਨਾ ਇਹਦੇ ਕੋਲ ਦੁੱਧ?
ਇਹ ਕੋਲ ਦੁੱਧ 7 ਕਿਲੋ ਹੋਊਗਾ ਜੀ।
ਅੱਛਾ।
ਹਾਂ, ਮਾਸਾ ਅੱਧਾ ਕਿਲੋ ਘੱਟ, 6.5 ਆਪਾਂ 6.75 ਲਾਈਏ।
ਅੱਛਾ।
ਲੀਟਰ ਮਾਰਕੀਟ ਕੋਈ ਮਿਲ ਲੈਣਾ।
ਤੋਰੋ ਫਿਰ ਇੱਕ ਵਾਰੀ ਨੂੰ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ। ਦੋਵੇਂ ਟਾਈਮ ਹੀ ਜਿਹੜਾ ਕਹਿੰਦੇ ਕੱਟੀ ਤੇ ਮਿਲਦੀ ਹੈ।
ਇਹਨੂੰ ਭਾਜੀ ਡੇਢ ਦੇ ਮਹੀਨੇ ਦੇ ਲਾਗੇ ਚਾਗੇ ਬਣੀ ਜੇ ਝੋਟੀ ਉਹਨੇ।
ਠੀਕ ਆ।
ਗਰੰਟੀ ਨਹੀਂ ਆਪਾਂ ਦਿੰਦੇ, ਪਰ ਉਹਨੇ ਭਾਜੀ ਬਣੀ ਹੈਗੀ ਜੇ।
ਮਹੀਨੇ ਦੇ ਲਾਗੇ ਚਾਗੇ ਕਹਿੰਦੇ ਬਣੀ ਵੀ ਆ।
ਆਹੋ, ਇਹਦੀ ਕੱਟੀ ਜੀ ਆ। ਇਧਰ ਦੇਖੋ, ਮਾਰੋ ਕੈਮਰਾ, ਕੱਟੀ ਇਹਦੀ ਜੀ ਮੈਂ ਕਿਹਾ।
ਠੀਕ ਆ ਵੀ ਕੱਟੀ ਇਹਦੀ ਆ, ਉਹ ਮੱਝ ਦੀ ਨਾ ਕੋਈ ਸਮਝ ਲੇ। ਬਾਕੀ ਰਲਦੀ ਜਿਹੜੀ ਉਹ ਮੱਝ ਦੇ ਨਾਲ ਆ।
ਹਟ।
ਤੇ ਇਹਦਾ ਮੁੱਲ ਫਿਰ?
ਇਹਦਾ ਭਾਜੀ 52,000 ਰੁਪਏ।
52,000।
ਪਰ ਚੋਣ ਕਿਤੇ ਕਾਹਨੂੰ ਗੱਲਾਂ ਕਰਦੀਆਂ ਮਈਆਂ ਦੋਵੇਂ ਲੱਗੀਆਂ, ਕੋਈ ਭੂਰ।
ਕਿੰਨੇ ਦੀ ਦੇ ਦਈਏ ਜੱਸ ਨੂੰ?
ਤੁਸੀਂ ਜੱਸ ਨੂੰ ਕਰ ਲਓ ਜੀ।
50 ਦੀ ਦੇ ਦਈਏ ਪੂਰੇ ਦੀ?
ਇੱਕ 500 ਹੋਰ ਛੱਡ ਦਾਂਗੇ।
ਅੱਛਾ।
49.5 ਦੀ ਹਾਂ ਨਾ ਹੀ ਭਾਈ ਦਵਾਂਗੇ।
ਠੀਕ ਆ।
ਜੇ ਕੱਟੀ ਤੋਂ ਬਿਨਾਂ ਖੜੂਗਾ ਜੀ, ਫਿਰ ਆਪਾਂ ਦੇ ਦਾਂਗੇ 46,000 ਦੀ।
ਹਾਂਜੀ। ਅੱਛਾ।
ਹਾਂ।
ਠੀਕ ਆ।
ਕੱਟੀ ਲਾ ਲਾ, ਕੱਟੀ ਬੰਦਾ ਮੰਗਣ ਡਿਆ ਇੱਕ। ਅੱਖਾਂ ਵੇਖੋ ਕੱਟੀ ਦੀਆਂ ਬਿੱਲੀਆਂ ਜੀ।
ਬਾਕੀ ਇਹ ਹੈ ਕਿ ਕੱਟੀ ਨੀਲੀ ਦੀ ਆ, ਕੱਟੀ ਮਗਰ ਚੰਗੇ ਟੀਕੇ ਦੀ ਆ ਜਿਹੜੀ।
ਹਾਂ।
ਇਹ ਆ ਕਿ ਚਲੋ ਸਾਂਭ ਜਿਹੋ ਜਿਹੀ ਵੀਰ ਨੇ ਪਿੱਛੇ ਕੀਤੀ ਆ, ਪਰ ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਕੱਟੀ ਮਗਰ ਸੋਹਣੀ ਆ ਜਿਹੜੀ। ਤੇ ਬੂਰੀ ਕੱਟੀ ਆ ਗਈ, ਬੂਰੀ।
ਇੱਕ ਆ ਬੂਰੀ ਨੀਲੀ। ਸਾਰੀ ਨੀਲੀ ਜੀ।
ਬੂਰੀ ਨੀਲੀ ਕੱਟੀ, ਬਿੱਲੀਆਂ ਅੱਖਾਂ ਵਾਲੀ। ਤੇ ਆ ਝੋਲੀ ਵੀ ਇਹਦੀ ਦੇਖ ਸਕਦੇ ਜੇ ਲਾਗੇ ਤੋਂ।
46 ਤੱਕ ਵੇਖ ਲਓ। ਨੀਲੀ ਦੀ ਪੂਰੀ ਵੇਖੋ ਸਾਰੀ। ਆਹ ਵੇਖੋ, ਪਿਓ ਤੱਕ ਨੀਲੀ ਤੱਕ ਜੀ।
ਠੀਕ ਆ। ਬਾਕੀ ਪਿਛਲੀਆਂ ਲੱਤਾਂ, ਅਗਲੀਆਂ ਲੱਤਾਂ ਵੀ ਚਿੱਟੀਆਂ ਵਾ ਜਿਹੜੀਆਂ ਇਹਦੀਆਂ। ਤੋਰ ਦਈਏ ਇੱਕ ਵਾਰੀ ਵੀਰ ਜੀ ਇਹਨਾਂ ਨੂੰ।
ਇਹ ਭਾਈ ਖੀਰੀ ਜੇ।
ਠੀਕ ਹੈ।
ਮੱਝ ਦੀ ਆ, ਮੱਝ ਦੀ ਵੇਖ ਲਓ ਕੱਟੀ। ਆਹ ਲਓ, ਮੱਝ ਤੋਂ ਕੀ ਘੱਟ ਜਾ ਵੇਖ ਲਓ।
ਹਾਂ, ਦੇਖ ਸਕਦੇ ਮੱਝ ਦੇ ਲਾਗੇ ਆਪਣੇ ਹਿਸਾਬ ਨਾਲ। ਬੂਰੀ ਨੀਲੀ ਕੱਟੀ ਆ ਜਿਹੜੀ।
ਆਪਣੇ ਹਿਸਾਬ ਨਾਲ ਮੇਰਾ ਵੀਰ ਬਣਨ ਵਾਲੀ ਹੈ ਭਾਈ, ਜੇ 2 ਮਹੀਨੇ ਸਾਂਭ ਲਈ ਨਾ, ਹਾਂਜੀ। ਝੋਟੀ ਬਣਨ ਵਾਲੀ ਹੈ, ਇਹ ਨਹੀਂ ਕੋਈ 2-6 ਮਹੀਨੇ ਬਣਨੀ ਆ।
ਹਾਂਜੀ।
2 ਮਹੀਨੇ ਤੱਕ ਬਣ ਜੂ ਝੋਟੀ ਇਹ।
ਠੀਕ ਆ।
ਠੰਡੀ ਧੀਰੀ ਜੇ ਵੀ।
ਚਲੋ ਲੈ ਜਾਓ।
ਖੀਰੀ ਦੰਦਾਂ ਜੇ।
ਤੇ ਇਹ ਕਿੰਨੇ ਦੀ ਦੇ ਦਈਏ?
ਇਹਦਾ ਭਾਈ 23,000 ਰੁਪਏ ਮੁੱਲ ਕਰਦਾ ਜੀ।
23,000।
ਹਾਂ, ਪਰ ਕੱਟੀ ਦੱਸਾਂ ਕਿਉਂ? ਹਾਂਜੀ। ਇਹ ਵੀ ਮੈਂ ਸਹੀ ਪੁੱਛਣਾ, ਬੰਦੇ 2 ਨੰਬਰ ਵਾਲੇ ਵੀ ਲੈਣ ਡਏ ਸੀ। ਹਾਂਜੀ। ਘਰ 'ਚ ਕੱਟੀ ਸੀ ਕਿਸੇ ਬੰਦੇ ਕੋਲ। ਠੀਕ ਹੈ। 2 ਨੰਬਰ ਵਾਲੇ ਮੰਗਦੇ ਸੀ, ਉਹ ਵੀ 18-19,000 ਰੁਪਏ ਲਾਉਂਦੇ ਸੀ। ਅੱਛਾ। ਮੈਂ 1000 ਵੱਧ ਦੇ ਕੇ ਉਹਨਾਂ ਕੋਲ ਲਈ ਹੋਊ ਕੁਛ ਹੋਏ। ਅੱਛਾ। ਉਹਨਾਂ ਲੈ ਲਈ 18,500 ਦੀ। ਹਾਂਜੀ। ਤੇ ਗੱਡੀ ਵੀ ਆ ਗਈ ਮੁੜ ਕੇ, ਫਿਰ ਉਸੇ ਗੱਡੀ 'ਚ ਮੈਂ ਲੈਂਦੀ।
ਠੀਕ ਹੈ।
1000 ਵੱਧ ਦੇ ਕੇ, ਮੈਂ ਸੋਹਣੀ ਕੱਟੀ ਹੈ ਤੇ ਚਲੋ।
ਨਹੀਂ, ਬਾਕੀ ਚਲੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ 2 ਨੰਬਰ 'ਚ ਨਹੀਂ ਦੇਣੀਆਂ ਚਾਹੀਦੀਆਂ। ਅਲੱਗ ਜਿਹੀਆਂ ਚੀਜ਼ਾਂ ਵਾ।
ਭਾਈ, ਇਹ ਕਿਹੜੀ ਮਤਲਬ ਸਾਲ ਨੂੰ ਬਣਨੀ ਹੈ, 2 ਮਹੀਨਿਆਂ ਨੂੰ ਸੇਵਾ ਜੀ ਝੋਟੀ ਨੇ ਬਣ ਜਾਣਾ ਵਾ।
ਹਾਂਜੀ, ਹਾਂਜੀ।
ਆਹ ਵੇਖੋ ਮੱਝ ਨੂੰ ਕਿੰਨਾ ਫਰਕ, ਥੋੜਾ ਜਿਹਾ ਫਰਕ ਹੈ, ਵੇਖੋ ਕਿੰਨੀ।
ਹਾਂਜੀ, ਹਾਂਜੀ। ਬਾਕੀ ਆਪਣੇ ਇੱਥੇ ਵੇਖੇ ਫਿਰ ਵੀ ਆਣ ਕੇ ਕੋਈ ਪ੍ਰੋਪਰ ਪਤਾ ਲੱਗ ਜੂ। ਹੁਣ ਜਿਹੜੀ ਆ ਗਾਵਾਂ ਤੁਹਾਨੂੰ ਵਿਖਾਉਣੀ ਆ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਕਿੰਨਾ ਇਹ ਦੁੱਧ ਵੀਰ ਜੀ ਇਹਦੇ ਕੋਲ?
ਇਹ ਕੋਲ ਦੁੱਧ 6.5 ਕਿਲੋ ਹੋਊਗਾ ਜੀ।
6.5 ਕਿਲੋ ਦੁੱਧ ਹੈਗਾ।
ਹਾਂ, ਵੇਖੋ ਕੈਮਰਾ ਅਗਲੇ ਬੰਨੇ ਮਾਰੋ।
ਤੋਰ ਦੋ ਫਿਰ ਆਹ ਦੇਖ ਸਕਦੇ ਥਣ।
ਥਣ ਵੇਖੋ ਇਹਦਾ।
ਕੋਈ ਗੱਭਣ ਵੀ ਹੈ ਇਹਨਾਂ 'ਚ?
ਇਹ ਭਾਈ ਬਣੀਆਂ ਹੈਗੀਆਂ, ਹੁਣ ਨਹੀਂ ਨਿਕਲੇ ਕੋਈ ਨਾ ਨਿਕਲੇ।
ਬਾਕੀ ਇਹ ਆ ਕਿ ਜਿਹੜਾ ਕਈ ਵਾਰੀ ਪਸ਼ੂ ਇਸ ਤਰ੍ਹਾਂ ਜਾ ਕੇ ਚੈੱਕ ਕਰਾ ਲਿਆ ਕਰੋ, ਕਈ ਵਾਰੀ ਨਿਕਲ ਵੀ ਆਉਂਦੇ ਆ। ਕਾਫੀ ਵੀਰਾਂ ਦੇ ਨਿਕਲਦੀਆਂ ਵੀ ਆ ਸੂਣ।
ਨਾ ਕੋਈ ਆਵਾਜ਼ ਹੀ ਨਾ ਲੰਮੀ ਬੜੀ, ਪੂਛ ਤੋਂ ਵਾਲ ਕੱਟੇ ਜੀ ਉਹਨਾਂ ਨੇ।
ਠੀਕ ਹੈ।
ਵੱਜਦੇ ਬੜੇ ਝੋਣ ਲੱਗੇ ਹਾਂ।
ਠੀਕ ਆ।
ਉਹਨਾਂ ਵਾਲ ਕੱਟ ਤੇ।
ਬਾਕੀ ਰੰਗ ਰੂਪ ਦੀਆਂ ਸੋਹਣੀਆਂ ਵਾ ਜਿਹੜੀਆਂ ਠੀਕ ਆ।
ਦੰਦਾਂ ਦੋਵੇਂ। ਭਾਈ ਇਹ ਵੀ ਚੌਗੀ ਜੇ। ਹਾਂ।
ਦੁੱਧ ਹੈਗਾ 6.5 ਕਿਲੋ ਪੱਕਾ?
ਪੱਕਾ ਭਾਈ, ਕੰਡੇ ਵਾਲਾ, ਕੰਡੇ ਵਾਲਾ ਦੁੱਧ।
ਠੀਕ ਹੈ। ਤੇ ਇਹਦਾ ਮੁੱਲ?
ਇਹ ਭਾਈ 17,500 ਮੁੱਲ।
17,500। ਹਾਂ। ਵਿੱਚੋਂ ਕਰਨਾ, ਜੈਸ ਨੋ ਹੀ ਕਰੋ ਇਹ ਵੀ।
16,000 ਦੀ ਪਈ ਦੇ ਦਾਂਗੇ ਵੀ, ਹਾਂ ਨਾ ਜੀ।
ਠੀਕ ਹੈ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਕੋਲ ਹੋਊਗਾ ਅੱਠਾਂ ਤੋਂ ਬਾਹਰ।
ਅੱਠਾਂ ਤੋਂ ਬਾਹਰ ਹੈ।
ਇਹ ਵੀ ਸੀਲ ਦੀ, ਇਦਾਂ ਬਹਿ ਜਾਓ ਭਾਵੇਂ ਥੱਲੇ, ਇਹ ਨਹੀਂ ਹੋਈ, ਇਦਾਂ ਬਹਿ ਜਾਓ ਬਸ।
ਠੀਕ ਹੈ। ਤੋਰੋ ਹਾਂ ਇੱਕ ਠੀਕ ਆ।
8 ਕਿਲੋ ਆਪਾਂ ਭਾਈ ਕਰਕੇ ਲਾਈਏ ਸਾਰੀ। ਘੱਟ ਹੀ ਘੁੱਟ ਕੇ ਦੱਸੀਏ, ਵੱਧ ਨਾ ਦੱਸੀਏ। ਮੈਨੂੰ ਘੱਟ ਦਾ ਤੇ ਵੱਧ ਦਾ ਨਿਕਲੂ ਤਾਂ ਵਧੀਆ ਗੱਲ ਹੈ, ਘੱਟ ਨਿਕਲੇ ਤੇ ਮੁੜ ਕੇ ਫੋਨ ਨਾ ਕਰਦੇ ਅਗਲੇ।
ਹਾਂਜੀ, ਹਾਂਜੀ।
ਵੰਗੇ ਤੋਂ ਬਿਨਾਂ ਮਿਲਦੀ ਹੈ ਜੀ। ਕੋਈ ਵੰਗਾ ਨਹੀਂ ਇਹਨੂੰ ਵੀ।
ਤੇ ਇਹਦਾ ਮੁੱਲ?
ਇਹ ਜਿਹੜਾ 18,000 ਦੀ ਭਾਈ।
18,000 ਦੀ।
ਹਾਂ। ਵਿੱਚੋਂ 17,500 ਦੀ ਹਾਂ ਨਾ ਹੀ ਦਵਾਂਗੇ ਵੀ।
ਠੀਕ ਆ।
ਵੰਗੇ ਤੋਂ ਬਿਨਾਂ ਮਿਲਦੀ ਜੀ, ਕੋਈ ਭੂਰ ਛੱਟਾ ਚਵਾ ਘੱਟ ਵੱਧ ਹੋਵੇ ਗਾਰੰਟੀ ਆਪਣੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਵੇਖ ਚਾਖ ਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।